ਬੀਜੇਪੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨਾਲ ਵਾਅਦਾ ਕਰਕੇ ਮੁੱਕਰਨ ਵਾਲੀ ਕੇਂਦਰ ਦੀ ਬੀਜੇਪੀ ਮੁਰਦਾਬਾਦ, ਮੁਰਦਾਬਾਦ। ਦਲ ਬਦਲੂ ਮਹਾਰਾਣੀ ਪ੍ਰਨੀਤ ਕੌਰ ਮੁਰਦਾਬਾਦ, ਮੁਰਦਾਬਾਦ, ਜਿੰਦਾਬਾਦ। ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੱਕ ਕੱਲੇ ਕੱਲੇ ਮਾਰਨੇ ਖਾਓ, ਇਕੱਠੇ ਹੋ ਕੇ ਅੱਗੇ ਆਓ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਰਾਣੀ ਪਟਿਆਲਾ ਹੈ, ਰਾਣੀ ਪਟਿਆਲਾ ਹੈ, ਬੀਜੇਪੀ ਸਰਕਾਰ ਮੁਰਦਾਬਾਦ। ਸਿਆਪਾ ਹੈ ਹਾਏ, ਕਿਸਾਨਾਂ ਦੇ ਸਮਾਨਾਂ ਰਾਣੀ ਮੁਰਦਾਬਾਦ, ਰਾਣੀ ਪਟਿਆਲਾ ਨੂੰ ਦਫਾ ਕਰੋ, ਰਾਣੀ ਪਟਿਆਲਾ ਨੂੰ ਦਫਾ ਕਰੋ। ਕੇਂਦਰ ਦੀ ਭਾਜਪਾ ਸਰਕਾਰ ਮੁਰਦਾਬਾਦ।
ਹਰਮੇਲ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਜੀ ਹਰਮੇਲ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜਿਹੜਾ ਅੱਜ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ?
ਦੇਖੋ ਜੀ, ਜਿਹੜੀ ਬੀਜੇਪੀ ਪਾਰਟੀ ਹੈ ਕਿਸਾਨਾਂ ਮਜ਼ਦੂਰਾਂ ਦੀ ਕਾਤਲ ਆ, ਕਿਉਂਕਿ ਲਖਵੀਰਪੁਰ ਖੀਰੀ ਦੇ ਵਿੱਚ ਕਿਸਾਨਾਂ ਉੱਤੇ ਗੱਡੀਆਂ ਚਾੜੀਆਂ ਨੇ ਤੇ ਸੰਭੂ ਬਾਰਡਰ ਤੇ ਸ਼ੁਭਕਰਨ ਦੇ ਗੋਲੀ ਮਾਰੀ ਆ ਤੇ ਇੱਕ ਕਿਸਾਨ ਨੂੰ ਮਹਾਰਾਣੀ ਦੇ ਵਿਰੋਧ ਵਿੱਚ ਧੱਕਾ ਦਿੱਤਾ ਗਿਆ, ਉਹਦੀ ਮੌਤ ਹੋਈ ਆ।
ਜੀ
ਕਿਉਂਕਿ ਬੀਜੇਪੀ ਪਾਰਟੀ ਦਾ ਅਸੀਂ ਵਿਰੋਧ ਕਰਦੇ ਆ ਰਹੇ ਹਾਂ।
ਪ੍ਰੀਤ ਕੌਰ ਕੰਗਲਾ ਕਹਿੰਦੇ ਨੂੰ
ਜਿਹੜੀ ਕਿਸਾਨਾਂ ਦੇ ਮਜ਼ਦੂਰਾਂ ਦੀ ਕਾਤਲ ਆ, ਉਹਨੂੰ ਲੋਕ ਕਿਵੇਂ ਵੋਟ ਪਾਉਣਗੇ?
ਅੱਜ ਮਹਾਰਾਣੀ ਦਾ ਆਉਣਾ ਇੱਥੇ ਮੰਦਭਾਗੀ ਘਟਨਾ ਹੀ ਕਹਾਂਗੇ। ਜਦੋਂ ਇੰਨਾ ਵਿਰੋਧ ਹੋ ਰਿਹਾ, ਇਹਨਾਂ ਨੂੰ ਆਪਦੇ ਪ੍ਰੋਗਰਾਮ ਘਟਾ ਲੈਣੇ ਚਾਹੀਦੇ ਨੇ, ਜਾਣ ਬੁੱਝ ਕੇ ਮਾਹੌਲ ਨੂੰ ਖਰਾਬ ਨਹੀਂ ਕਰਨਾ ਚਾਹੀਦਾ, ਕਿਉਂਕਿ ਕਿਸਾਨਾਂ ਦਾ ਹੱਕ ਆ, ਉਹਨਾਂ ਨੇ ਆਪਦਾ ਜਿਹੜਾ ਰੋਸ ਆ ਉਹ ਪ੍ਰਗਟ ਕਰਨਾ, ਕਿਉਂਕਿ ਇੱਕ ਸਾਲ ਅਸੀਂ ਬਾਰਡਰਾਂ ਤੇ ਬੈਠੇ ਰਹੇ ਹਾਂ, ਇਹਨਾਂ ਦੀ ਜਿਹੜੀਆਂ ਸਾਡੀਆਂ ਮੰਗਾਂ ਮੰਨੀਆਂ ਨੇ ਉਹ ਲਾਗੂ ਨਹੀਂ ਕੀਤੀਆਂ। ਕਿਸਾਨਾਂ ਦੇ ਮਜ਼ਦੂਰਾਂ ਦੇ ਵਿੱਚ ਪੂਰਾ ਰੋਸ ਆ। ਉਸ ਰੋਸ ਦੇ ਚੱਲਦੇ ਅਸੀਂ ਬੀਜੇਪੀ ਨੂੰ ਨਾ ਪਿੰਡਾਂ 'ਚ ਵੜਨ ਦੇਵਾਂਗੇ, ਨਾ ਸ਼ਹਿਰਾਂ 'ਚ, ਕਿਉਂਕਿ ਸਾਨੂੰ ਇਹ ਦਿੱਲੀ ਨਹੀਂ ਜਾਣ ਦਿੰਦੇ। ਸਾਡੇ ਰਸਤੇ ਦੇ ਵਿੱਚ ਕਿੱਲ ਗੱਡੇ ਨੇ, ਸਾਡੇ ਤੇ ਅੱਥਰੂ ਗੈਸ ਦੇ ਗੋਲੇ ਸਿੱਟੇ ਨੇ, ਸਾਡੇ ਟਰੈਕਟਰ ਭੰਨਤੇ, ਸਾਡੇ ਕਿਸਾਨ ਸ਼ਹੀਦ ਕੀਤੇ ਨੇ, ਫੱਟੜ ਕੀਤੇ ਨੇ। ਇਸ ਕਰਕੇ ਅਸੀਂ ਵਿਰੋਧ ਕਰਦੇ ਹਾਂ, ਪਿੰਡਾਂ ਸਾਡੇ ਨਾ ਵੜਨ, ਅਸੀਂ ਦਿੱਲੀ ਨਹੀਂ ਜਾ ਰਹੇ। ਜਾਂ ਸਾਡਾ ਦਿੱਲੀ ਵਾਲਾ ਰਸਤਾ ਖੋਲ੍ਹ ਦੇਣ, ਇਹ ਪਿੰਡਾਂ 'ਚ ਆ ਜਾਣ, ਪਰ ਇਸ ਤਰ੍ਹਾਂ ਅਸੀਂ ਪਿੰਡਾਂ 'ਚ ਨਹੀਂ ਆਉਣ ਦੇਵਾਂਗੇ।
ਮਤਲਬ ਤੁਹਾਡੀ ਮੰਗ ਇਹ ਹੈ ਕਿ ਸਾਨੂੰ ਦਿੱਲੀ ਜਿਹੜਾ ਪ੍ਰੋਟੈਸਟ ਹੈ ਤੁਹਾਡਾ ਪੀਸਫੁਲ
ਸਾਡੀਆਂ ਜਾਇਜ਼ ਮੰਗਾਂ ਨੇ, ਉਹਨਾਂ ਮੰਗਾਂ ਲਈ ਅਸੀਂ ਸਾਤਮਈ ਪ੍ਰੋਟੈਸਟ ਕਰਨਾ ਚਾਹੁੰਦੇ ਹਾਂ। ਇਹ ਸਾਡੇ ਰਸਤੇ ਖੋਲ੍ਹਣ, ਅਸੀਂ ਦਿੱਲੀ ਜਾਈਏ। ਜਾਂ ਸਾਨੂੰ ਦਿੱਲੀ ਨਹੀਂ ਜਾਣ ਦਿੰਦੇ, ਅਸੀਂ ਇਹਨੂੰ ਪਿੰਡਾਂ ਤੇ ਸ਼ਹਿਰਾਂ ਵਿੱਚ ਨਹੀਂ ਆਉਣਾ।
ਇਸ ਕਰਕੇ ਉਹਨਾਂ ਨੂੰ ਪੰਜਾਬ ਨਹੀਂ ਵੜਨ ਦਿੰਦੇ, ਉਹ ਤੁਹਾਨੂੰ ਦੇਸ਼ ਦੀ ਰਾਜਧਾਨੀ ਦੇ
ਬਿਲਕੁਲ। ਜਦੋਂ ਸਾਨੂੰ ਦੇਸ਼ ਦੀ ਰਾਜਧਾਨੀ ਵਿੱਚ ਨਹੀਂ ਜਾਣ ਦਿੱਤਾ ਜਾਂਦਾ, ਅਸੀਂ ਪੰਜਾਬ 'ਚ ਨਹੀਂ ਵੜਨ ਦੇਵਾਂਗੇ।
ਸ਼ਹਿਰਾਂ 'ਚ ਵੜਨ ਦਈਏ।
ਤੇ ਬਾਕੀ ਕਿਸਾਨ ਜਿਹੜੇ ਯੂਨੀਅਨ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੀ
ਸਾਰਿਆਂ ਨੂੰ ਅਸੀਂ ਇਹੀ ਕਹਾਂਗੇ ਵੀ ਡਟ ਕੇ ਵਿਰੋਧ ਕਰੋ, ਬੀਜੇਪੀ ਨੂੰ ਭਜਾਓ, ਪੰਜਾਬ ਬਚਾਓ, ਕਿਉਂਕਿ ਇਹਨਾਂ ਨੂੰ ਕੋਈ ਮੂੰਹ ਨਾ ਲਾਓ, ਕੋਈ ਵੋਟ ਨਾ ਪਾਓ।
Thank you.